ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਸਮੱਸਿਆ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ ਤੇ ਇਸ ਵਾਰ ਪਹਿਲੀ ਵਾਰ ਹੋ ਰਿਹਾ ਕਿ ਅੰਮ੍ਰਿਤਸਰ ਦੇ ਐਮਪੀ ਦੇ ਵੱਲੋਂ ਇਸ ਸਮੱਸਿਆ ਨੂੰ ਲੈ ਕੇ ਕੇਂਦਰੀ ਮੰਤਰੀ ਨੂੰ ਪੱਤਰ ਲਿਖਿਆ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਟ੍ਰੈਫਿਕ ਸਮੱਸਿਆ ਨੂੰ ਦੇਖਦੇ ਹੋਏ MP GurjeetSinghAujla ਦੇ ਵੱਲੋਂ ਕੇਂਦਰੀ ਮੰਤਰੀ Nitin Gadkari ਨੂੰ ਇੱਕ ਪੱਤਰ ਲਿਖ ਕੇ ਇਸ ਦੇ ਪੱਕੇ ਹੱਲ ਦੀ ਮੰਗ ਕੀਤੀ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਬਾਈਪਾਸ ਤੋਂ Airport ਤੱਕ ਲਗਾਤਾਰ ਰੋਜ਼ ਦੇਖਿਆ ਜਾਵੇ ਤਾਂ ਵੱਡੀ ਜਾਮ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ, ਜਿਸ ਨੂੰ ਲੈ ਕੇ MP GurjeetSinghAujla ਦੇ ਵੱਲੋਂ ਕੇਂਦਰੀ ਸੜਕ ਆਵਾਜਾਈ ਮੰਤਰੀ Nitin Gadkari ਨੂੰ ਪੱਤਰ ਲਿਖਿਆ ਗਿਆ ਹੈ ਤੇ ਇਸ ਦੇ ਨਾਲ ਹੀ ਇਸ ਦੇ ਪੱਕੇ ਹੱਲ ਦੀ ਮੰਗ ਕਰਦੇ ਹੋਏ ਕਿਹਾ ਗਿਆ ਹੈ ਕਿ ਇਸ ਰਾਹ ਦੇ ਉੱਤੇ ਇੱਕ ਲੰਮਾ Flyover ਬਣਾਇਆ ਜਾਵੇ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ Airport ਤੇ ਲਗਾਤਾਰ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਾਂਦੇ ਨੇ। ਇਹ ਕਿ ਨਹੀਂ ਇੱਥੋਂ ਪੰਜਾਬ ਦੇ ਹੀ ਨਹੀਂ ਬਲਕਿ ਹੋਰ ਰਾਜਾਂ ਦੇ ਲੋਕ ਵੀ ਇੱਥੇ ਪਹੁੰਚਦੇ ਨੇ, ਜਿੱਥੋਂ ਜਿਸ ਤੋਂ ਲੈ ਕੇ ਹੁਣ ਅੰਮ੍ਰਿਤਸਰ ਦੇ ਇਸ ਬਾਈਪਾਸ ਤੋਂ ਲੈ ਕੇ ਅਗਰ Airport ਤੱਕ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਰੋਜ਼ ਹੀ ਲੰਬਾ ਜਾਮ ਦੇਖਣ ਨੂੰ ਮਿਲਦਾ ਹੈ, ਜਿਸ ਨੂੰ ਲੈ ਕੇ ਸਥਾਨਕ ਲੋਕਾਂ ਨੂੰ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਜੋ ਲੋਕ ਬਾਹਰੋਂ ਆਉਂਦੇ ਨੇ, ਸੈਲਾਨੀ ਆਉਂਦੇ ਨੇ, ਉਹਨਾਂ ਨੂੰ ਵੀ ਕਾਫੀ ਇਸ ਜਾਮ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਤਾਂ ਇਸ ਨੂੰ ਲੈ ਕੇ ਹੀ MP GurjeetSinghAujla ਦੇ ਵੱਲੋਂ ਕੇਂਦਰੀ ਮੰਤਰੀ ਨੂੰ ਪੱਤਰ ਲਿਖਿਆ ਗਿਆ ਹੈ ਤੇ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਲਗਾਤਾਰ ਇਸ ਰਾਹ ਦੇ ਉੱਤੇ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਭਾਰੀਆਂ ਗੱਡੀਆਂ ਵੀ ਲੰਘਦੀਆਂ ਨੇ, ਵਾਹਨ ਲੰਘਦੇ ਨੇ। ਅਟਾਰੀ ਵਾਹਗਾ ਬਾਰਡਰ ਨੂੰ ਜਾਂਦੇ ਹੋਏ ਬੀਐਸਐਫ ਦੇ ਜਵਾਨ ਵੀ ਆਪਣੇ ਭਾਰੀ ਟਰੱਕ ਲੈ ਕੇ ਇੱਥੋਂ ਗੁਜ਼ਰਦੇ ਨੇ ਤੇ ਹੋਰ ਵੀ ਬਹੁਤ ਸਾਰੀਆਂ ਵੱਡੀਆਂ ਗੱਡੀਆਂ ਜੋ ਨੇ, ਕੰਟੇਨਰ ਅਗਰ ਗੱਲ ਕੀਤੀ ਜਾਵੇ, ਟਰੱਕ ਦੀ ਗੱਲ ਕੀਤੀ ਜਾਵੇ ਤਾਂ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਇੱਥੇ ਲੰਘਦੀਆਂ ਨੇ, ਤਾਂ ਜਿਸ ਨੂੰ ਲੈ ਕੇ ਲਗਾਤਾਰ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ। ਤੇ ਇਹ ਸਮੱਸਿਆ ਹੁਣ ਆਮ ਸਮੱਸਿਆ ਨਹੀਂ ਹੈ, ਕਿਉਂਕਿ ਇਹ ਸਮੱਸਿਆ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ ਅੰਮ੍ਰਿਤਸਰ ਦੇ ਵਿੱਚ ਤੇ ਲਗਾਤਾਰ ਦੇਖਿਆ ਜਾਵੇ ਤਾਂ ਰੋਜ਼ ਕਈ ਕਈ ਘੰਟਿਆਂ ਬੱਧੀ ਇੱਥੇ ਜਾਮ ਜਿਹੜਾ ਹੈ ਇਸ ਰਾਹ ਦੇ ਉੱਤੇ ਲੱਗਾ ਰਹਿੰਦਾ ਹੈ, ਜਿਸ ਨੂੰ ਲੈ ਕੇ ਹੁਣ MP GurjeetSinghAujla ਦੇ ਵੱਲੋਂ ਕੇਂਦਰੀ ਮੰਤਰੀ ਦੇ ਕੋਲੋਂ ਇਸ ਆਵਾਜਾਈ ਜਾਮ ਨੂੰ ਲੈ ਕੇ ਪੱਕੇ ਹੱਲ ਦੀ ਮੰਗ ਕੀਤੀ ਗਈ ਤੇ ਇਸ ਦੇ ਨਾਲ ਹੀ ਕਿਹਾ ਗਿਆ ਕਿ ਇਸ ਰਾਹ ਦੇ ਉੱਤੇ ਯਾਨੀ ਕਿ ਬਾਈਪਾਸ ਤੋਂ ਲੈ ਕੇ Airport ਦੇ ਰਾਹ ਦੇ ਉੱਤੇ ਇੱਕ ਲੰਮਾ Flyover ਬਣਾਇਆ ਜਾਵੇ ਤਾਂ ਜੋ ਜੋ ਲੋਕ ਵੱਡੀਆਂ ਗੱਡੀਆਂ ਲੈ ਕੇ ਇੱਥੋਂ ਗੁਜ਼ਰਦੇ ਨੇ ਉਹ Flyover ਦੀ ਗੁਜ਼ਰਨ ਅਤੇ ਜੋ ਸਥਾਨੀ ਲੋਕ ਨੇ ਜੋ ਕਿ ਇੱਥੇ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਲੋਕ ਜਾਂਦੇ ਨੇ, ਬੱਚੇ ਜਾਂਦੇ ਨੇ, ਰੋਜ਼ ਜਾਂਦੇ ਨੇ ਜਾਂ ਫਿਰ ਕੋਈ ਆਪਣੇ ਕੰਮਕਾਰਾਂ ਤੇ ਜਾਂਦਾ ਹੈ, ਉਹ ਹੇਠਲੀ ਸੜਕ ਤੋਂ ਜਿਹੜਾ ਹੈ ਜਾ ਸਕੇ। ਤਾਂ ਇਸ ਨੂੰ ਲੈ ਕੇ ਹੀ ਇੱਕ ਚਿੱਠੀ ਜਿਹੜੀ ਹੈ, ਇੱਕ ਪੱਤਰ ਜੋ ਹੈ MP GurjeetSinghAujla ਦੇ ਵੱਲੋਂ ਕੇਂਦਰੀ ਮੰਤਰੀ ਨੂੰ ਲਿਖਿਆ ਗਿਆ ਹੈ। ਦੱਸ ਦਈਏ ਕਿ ਅਗਰ ਅੰਮ੍ਰਿਤਸਰ ਦੇ ਇਸ ਰਾਹ ਦੀ ਗੱਲ ਕੀਤੀ ਜਾਵੇ ਤਾਂ ਐਮਪੀ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਪੁਲਿਸ ਪ੍ਰਬੰਧਨ, ਟ੍ਰੈਫਿਕ ਟ੍ਰੈਫਿਕ ਪ੍ਰਬੰਧਨ ਹੈ, ਉਹ ਇਸ ਸਮੱਸਿਆ ਨੂੰ ਹੱਲ ਕਰਨਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ, ਕਿਉਂਕਿ ਬਹੁਤ ਜ਼ਿਆਦਾ ਗੱਡੀਆਂ ਜੋ ਨੇ ਇੱਥੋਂ ਗੁਜ਼ਰਦੀਆਂ ਨੇ। ਆਵਾਜਾਈ ਦੀ ਜਾਮ ਦੀ ਸਮੱਸਿਆ ਜੋ ਹੈ ਉਹ ਲਗਾਤਾਰ ਬਣੀ ਰਹਿੰਦੀ ਹੈ। In and out bakery, petrol pump, ਇਸ ਤੋਂ ਇਲਾਵਾ ਅੱਗੇ ਰੋਜ਼ ਗਾਰਡਨ, ਜਿੱਥੇ Flyover ਦਾ ਕੰਮ ਪਹਿਲਾਂ ਤੋਂ ਹੀ ਚੱਲ ਰਿਹਾ ਹੈ, ਇੱਥੇ ਘੰਟਿਆਂ ਬੱਧੀ ਜਦੋਂ ਸਕੂਲਾਂ ਤੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤਾਂ ਘੰਟਿਆਂ ਬੱਧੀ ਜਾਮ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਕਾਫੀ ਸਾਰੀਆਂ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਛੋਟੇ ਬੱਚੇ ਲੰਘਦੇ ਨੇ। ਉੱਥੇ ਅਗਰ Airport ਤੇ ਕਿਸੇ ਨੇ ਜਾਣਾ ਹੋਵੇ ਤਾਂ ਉਹ ਵੀ ਇਸ ਜਾਮ ਦੇ ਵਿੱਚ ਕਾਫੀ ਦੇਰ ਤੱਕ ਫਸਿਆ ਰਹਿੰਦਾ। ਤੇ ਇਹ ਜਿਹੜੀ ਸਮੱਸਿਆ ਹੈ ਇੱਕ ਜਾਂ ਦੋ ਦਿਨ ਦੀ ਨਹੀਂ ਹੈ, ਰੋਜ਼ ਹੀ ਇਹ ਸਮੱਸਿਆ ਇਸ ਰਾਹ ਤੇ ਦੇਖਣ ਨੂੰ ਮਿਲਦੀ ਹੈ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਲਗਾਤਾਰ ਹੀ ਜਦੋਂ ਇਸ ਰਾਹ ਤੋਂ ਗੁਜ਼ਰਨਾ ਹੋਵੇ, ਯਾਨੀ ਕਿ ਗੁਮਟਾਲਾ ਬਾਈਪਾਸ ਤੋਂ ਜਦੋਂ Airport ਨੂੰ ਜਾਈਏ ਜਾਂ ਫਿਰ ਇਸ ਬਾਈਪਾਸ ਤੋਂ ਜਾਂ ਇਨ ਆਊਟ ਬੇਕਰੀ, ਜੋ ਕਿ ਰਣਜੀਤ ਐਵੀਨਿਊ ਐਵੀਨਿਊ ਨੂੰ ਰਸਤਾ ਜਾਂਦਾ ਹੈ, ਅੱਗੇ ਪੈਟਰੋਲ ਪੰਪ ਹੈ, ਅੱਗੇ ਰੋਜ਼ ਗਾਰਡਨ ਹੈ, ਤਾਂ ਇਹ ਸਾਰਾ ਹੀ ਰਸਤਾ ਜਿਹੜਾ ਹੈ ਜਦੋਂ ਬਲੌਕ ਹੋਇਆ ਦਿਖਾਈ ਦਿੰਦਾ ਹੈ, ਕਿਉਂਕਿ ਇੱਥੇ ਕੋਈ ਵੀ ਲੰਮਾ Flyover ਨਹੀਂ ਹੈ। ਤਾਂ MP Aujla ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਆਸੇ-ਪਾਸੇ ਜੋ ਸਕੂਲ ਨੇ ਉੱਥੇ ਵੀ ਰੋਜ਼ ਬੱਚਿਆਂ ਨੇ ਜਾਣਾ ਹੁੰਦਾ ਹੈ, ਤਾਂ ਇਸ ਨੂੰ ਲੈ ਕੇ ਹੀ ਜਿਹੜੀ ਲਗਾਤਾਰ ਇਹ ਸਮੱਸਿਆ ਆ ਰਹੀ ਹੈ, ਤਾਂ ਜੋ ਇਸ ਲੋਕਾਂ ਦੀ ਸਮੱਸਿਆ ਦਾ ਪੱਕਾ ਹੱਲ ਕੱਢਿਆ ਜਾਵੇ। ਤਾਂ ਕੇਂਦਰੀ ਮੰਤਰੀ ਨੂੰ ਇੱਕ ਪੱਤਰ ਲਿਖਿਆ ਗਿਆ ਹੈ, ਜਿਸ ਦੇ ਵਿੱਚ ਇਸ ਦੇ ਪੱਕੇ ਹੱਲ ਦੀ ਮੰਗ ਕਰਦੇ ਹੋਏ ਇੱਕ ਲੰਬੇ Flyover ਬਣਾਉਣ ਦੀ ਬਣਾਉਣ ਲਈ ਕਿਹਾ ਗਿਆ ਹੈ। ਤੇ ਦੱਸ ਦਈਏ ਕਿ ਲਗਾਤਾਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ Airport, ਜਿੱਥੇ ਕਿ ਪੰਜਾਬ ਦੇ ਨਹੀਂ ਹੋਰ ਰਾਜਾਂ ਦੇ ਲੋਕ ਵੀ ਇੱਥੋਂ ਰੋਜ਼ ਲਗਾਤਾਰ ਆਉਂਦੇ ਨੇ, ਤਾਂ ਗੱਡੀਆਂ ਦਾ ਜਿਹੜੇ ਕਾਫਲੇ ਨੇ ਉਹ ਲਗਾਤਾਰ ਇੱਥੇ ਜਾਂਦੇ ਨੇ, ਲੱਗਦੇ ਨੇ। ਇਸ ਦੇ ਨਾਲ ਹੀ ਭਾਰੀ ਗੱਡੀਆਂ ਦੀ ਗੱਲ ਕੀਤੀ ਜਾਵੇ ਤਾਂ ਟਰੱਕ ਜੋ ਨੇ ਉਹ ਵੀ ਇੱਥੋਂ ਗੁਜ਼ਰਦੇ ਨੇ, ਕਿਉਂਕਿ ਬੀਐਸਐਫ ਦੇ ਜਵਾਨ ਜੋ ਆਪਣਾ ਸਮਾਨ ਲੈ ਕੇ ਇਸ ਰਾਹ ਤੋਂ ਹੀ ਲੰਘਦੇ ਨੇ। ਤਾਂ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਇਹ ਰਸਤਾ ਜਿਹੜਾ ਹੈ ਇਸ ਨੂੰ ਭਾਰੀ ਜਾਮ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਪਹਿਲੀ ਵਾਰ ਹੋਇਆ ਕਿ ਅੰਮ੍ਰਿਤਸਰ ਦੇ ਐਮਪੀ ਦੇ ਵੱਲੋਂ ਕੇਂਦਰੀ ਮੰਤਰੀ ਨੂੰ ਇੱਕ ਆਵਾਜਾਈ ਜਾਮ ਨੂੰ ਲੈ ਕੇ ਇੱਕ ਪੱਤਰ ਲਿਖਿਆ ਗਿਆ ਹੈ, ਜਿਸ ਦੇ ਵਿੱਚ ਇਸ ਸਮੱਸਿਆ ਦੇ ਹੱਲ ਲਈ ਪੱਕੇ ਹੱਲ ਦੀ ਮੰਗ ਕੀਤੀ ਗਈ ਹੈ। ਤਾਂ ਕਿਹਾ ਗਿਆ ਹੈ ਕਿ ਇੱਕ ਲੰਬਾ Flyover ਬਣਾਇਆ ਜਾਵੇ ਤਾਂ ਜੋ ਇਸ ਇਸ ਸਮੱਸਿਆ ਤੋਂ ਲੋਕਾਂ ਨੂੰ ਪੱਕੇ ਤੌਰ ਤੇ ਨਿਜਾਤ ਮਿਲ ਸਕੇ।